ਤਲ ਕੇ ਮਸਲਾ ਹੱਲ ਕਰ ਮਰਵਾਉਣਾ ਮਰਵਾਵੇ ਤੂੰ ਤੂੰ ਇਹੀ ਕਿਹੜਾ ਲੱਤਾਂ ਨੇ ਭਾਰ ਨਹੀਂ ਚਲਣਾ ਨਤਾ ਨੇ ਭਾਰ ਨਾਲ ਚਲਣ ਦਾ ਮਤ ਉਹ ਤੂੰ ਮਰਵਾਉਣਾ ਹੀ ਆ ਮੈਨੂੰ ਅੱਛਾ ਆ ਜਨਾਨੀਆਂ ਵਾਂਗੂ ਜਨਾਨੀਆਂ ਵਾਂਗੂ ਤੈਨੂੰ ਐ ਬਕਵਾਸ ਮਾਰਨੀ ਆਉਂਦੀ ਆ ਬਸ ਐ ਝੱਗ ਸਿੱਟਣੀ ਆਉਂਦੀ ਤੈਨੂੰ ਮਾਰਨੀ ਆਉਂਦੀ ਆ ਯਾਰ ਤੈਨੂੰ ਤੈਨੂੰ ਕੀ ਕਰਾਉਂਦੇ ਕਰਾਉਂਦੇ ਲਾਇਆ ਤੈਨੂੰ ਝੱਗ ਸਿੱਟਣੀ ਆਉਂਦੀ ਬਸ ਉਹਨਾਂ ਨੂੰ ਕਹਿ ਸਬੂਤ ਦੇ ਸਬੂਤ ਕਿੱਥੇ ਉਹਨਾਂ ਕੋਲ ਨਾ ਸਬੂਤ ਤਾਂ ਦਿਖਾ ਦੇ ਸਾਹਮਣੇ ਰੱਖੀ ਜਾਂਦੇ ਸਬੂਤ ਉਹ ਰੱਖੀ ਜਾਂਦੇ ਅਨਪੜਾ ਪੜਤਾ ਲੈ ਉਹਦੇ ਉੱਪਰ ਲਿਖਿਆ ਬਕਿਆ ਐ ਜੀ ਲਿਖਿਆ ਪਿਆ ਸਾਰੀ ਲਾਈਵ ਧਰਮਣਾ ਸਕਾਈ ਵਾਰਡ ਦਾ ਇੱਕ ਤੁਸੀਂ ਉਹਦਾ ਪਾਸਪੋਰਟ ਰੱਖੀ ਫਟੋ ਕਿੱਡੀ ਕੁ ਬਿੱਟੀ ਨਾ ਨਾ ਉਹ ਤੂੰ ਸਾਡ ਮੇਰੀ ਗੱਲ ਸੁਣ ਉਹਨੇ ਵੀਜ਼ਾ ਲਿਆ ਹੋਇਆ ਐਗਰੀਮੈਂਟ ਸਾਈਨ ਕਰਕੇ ਸਾਨੂੰ ਠੱਗ ਕੇ ਹਾਂ ਅੱਧਰ ਪਹੁੰਚ ਗਏ ਆਹ ਕਿੱਥੋਂ ਦੇ ਜੇ ਇੱਕ ਉਹ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਅਸੀਂ 15000 ਬੱਚਿਆਂ ਦੀ ਜ਼ਿੰਦਗੀ ਬਣਾਤੀ 15000 ਬੱਚਾ ਬਾਹਰ ਭੇਜਤਾ ਤੂੰ ਇਹਨੂੰ ਪੁੱਛ ਸਾਨੂੰ ਰੁਪਈਆ ਕਿੱਥੇ ਦੇ ਆ ਵੀਜ਼ਾ ਲੋ ਆਏ ਬਸ ਹੀ ਪੈਸੇ ਨਾ ਲਈਏ ਨਿਆਣਾਏ ਨੂੰ ਜ਼ਾਹਿਰ ਦੇ ਦੀ ਆਪਣੇ ਨੂੰ ਥਾਣੇ ਥਾਣੇ 'ਚ ਅਸੀਂ ਕੰਪਲੇਂਟ ਕਰੀ ਹੋਈ ਆ ਥਾਣੇ 'ਚ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਕਰੀ ਹੋਈ ਉੱਥੇ ਕਦੇ ਨਹੀਂ ਆਉਂਦੇ ਹੋ। ਓ ਯਾਰ ਮੈਂ ਯਾਰ ਸਾਰਾ ਹੀ ਜਾਣਦਾ ਤੇਰਾ ਨਾਂ ਕੀ ਆ ਦੱਸ ਪਹਿਲਾਂ ਮੈਨੂੰ। ਓ ਤੈਨੂੰ ਨਾਂ ਤੱਕ ਲੈਣਾ ਸਕਾਈਪ 'ਤੇ ਗੱਲ ਕਰਦਾ ਮੈਂ। ਗੱਲ ਕਰਦੇ ਮੇਰੇ ਨਾਲ ਤੇਰੇ ਨਾਲ। ਮਸਲੇ 'ਚ ਤੂੰ ਕੌਣ ਹੁੰਦਾ ਤੂੰ ਤੂੰ ਕਿਹੜੀ ਅਥਾਰਟੀ ਐ ਮੈਨੂੰ ਐਂ ਤੇ ਦੱਸ ਦੇ ਤੂੰ ਜੱਜ ਐ ਵਕੀਲ ਐ ਡੀਐਸਪੀ ਐ? ਹਾਂਜੀ। ਹੈਲੋ। ਹਾਂਜੀ। ਭਾਨਾ ਗੱਲ ਕਰਦਾ। ਹਾਂਜੀ। ਭਾਨੇ ਨਾਲ ਗੱਲ ਕਰਾ ਦੋ। ਭਾਨੇ ਬੋਲਦਾ ਬਾਈ ਬੋਲੋ ਕੌਣ ਬੋਲਦਾ। ਭਾਨੇ ਫੋਨ ਨਾ ਗੱਟੀ।

ਠੀਕ ਹੈ ਤੂੰ ਅੱਜ ਫੋਨ ਕਰਕੇ ਸਾਡੇ ਸਟਾਫ ਨੂੰ ਕਿਹਾ ਵੀ ਤੁਸੀਂ ਥੱਗੀ ਮਾਰੀ ਹੈ ਤੇ ਲਾਈਵ ਹੋ ਕੇ ਵੀ ਤੂੰ ਕਿਹਾ ਵੀ ਸਾਡੇ ਨਾਲ ਇਹਨਾਂ ਬੰਦਿਆਂ ਨਾਲ ਥੱਗੀ ਮਾਰ ਲਈ ਇਹਨਾਂ ਦੇ ਪੈਸੇ ਵਾਪਸ ਕਰ ਦਿਓ ਇਹ ਐਡਿਟ ਕਰੀ ਵੀ ਕਾਗਜ਼ ਐਡਿਟ ਕਰੇ ਹੋਏ ਆ ਹੂੰ ਇਹੀ ਕਿਹਾ ਤੇਰੇ ਕੋਲ ਕੋਈ ਪ੍ਰੂਫ ਹੈਗਾ ਵੀ ਉਹ ਐਡਿਟ ਹੋਏ ਹੋਏ ਕਾਗਜ਼ਾਂ ਤੇ ਸਾਡਾ ਪੱਖ ਸੁਣਿਆ ਕੁਣ ਨਾ ਕੇਹਾ ਉਹਨਾਂ ਨੇ ਉਹਨਾਂ ਨੇ ਵੀਡੀਓ 'ਚ ਕਿਹਾ ਮੈਂ ਤੁਹਾਨੂੰ ਕਿਹਾ ਉਹਨਾਂ ਨੇ ਕਿਹਾ ਨਹੀਂ ਦਿੱਕਤ ਹੈ ਉਹਨੇ ਤੂੰ ਇੱਕ ਪੱਖ ਸੁਣ ਕੇ ਸਾਡੀ ਏਡੀ ਵੱਡੀ ਸਾਡੇ ਕੋਲ 8 8 ਮੇਰੀ ਮੇਰੀ ਗੱਲ ਤਾਂ ਸੁਣੋ ਕੋਈ ਕਚੈਰੀ ਲੱਗਦੀ ਹੈ ਮੇਰੇ ਘਰੇ ਲੋਕ ਆਏ ਨੇਗੇ ਉਹ ਕਚੈਰੀ ਲੱਗਦੀ ਹੈ ਫਿਰ ਫਿਰ ਤਾਂ ਕੋਈ ਵੀ ਕਿਸੇ ਨੂੰ ਵੀ ਕਿਸੇ ਨੂੰ ਵੀ ਉਹ ਕਰ ਦੂਗਾ ਦੂਆ ਪੱਖ ਨਹੀਂ ਸੁਣਨਾ ਹੁੰਦਾ ਨਹੀਂ ਦੂਆ ਪੱਖ ਯਾਰ ਮੂਰੇ ਉਹਨਾਂ ਪੱਖ ਉਹਨਾਂ ਕੋਲੇ ਰੱਖ ਦੇ ਤੂੰ ਆਉਂਦਾ ਰੱਖ ਦੇ ਪੱਖ ਉਹ ਤੇ ਵੀਡੀਓ 'ਚ ਰੱਖ ਦੇ ਪੱਖ ਉਹ ਤੂੰ ਲਾਈਵ 'ਚ ਰੱਖ ਦੇ ਸਾਡਾ ਆ ਪੱਖਾ ਭਾਈ ਅੱਛਾ ਅੱਛਾ ਫਿਰ ਮਤਲਬ ਕੋਈ ਸੱਚਾ ਸੱਚਾ ਹੋਵੇ ਝੂਠਾ ਹੋਵੇ ਤੂੰ ਕਿਸੇ ਦੀ ਵੀ ਕੰਪਨੀ ਨੂੰ ਕੁਝ ਵੀ ਬੋਲ ਦੂੰਗਾ। ਵੀ ਕੰਪਨੀ ਨੂੰ ਕਿਉਂ ਬੰਦਿਆਂ ਨੇ ਕਿਹਾ ਮੈਂ ਦੂਰ ਕਿਹਾ ਉਹਨਾਂ ਨੇ ਕਿਹਾ ਕੰਪਨੀ ਉਹਨਾਂ ਨੇ ਬੰਦਿਆਂ ਨੇ ਵੀ ਸਾਹਮਣੇ ਕਿਹਾ ਬੰਦਿਆਂ ਨੇ ਉਹ ਕਹਿੰਦੇ ਵੀ ਸਾਡਾ ਨਾ ਕੰਮ ਹੋ ਗਿਆ। ਨਹੀਂ ਬੋਲੀ ਬੋਲ ਤਾਂ ਤੂੰ ਰਹਿਣਾ ਤੂੰ ਕਹਿੰਨ ਪੰਜਾਬ ਖਾਲੀ ਕਰਤਾ ਇਹਨਾਂ ਨੇ ਠੱਗਾਂ ਨੇ ਇਹਨਾਂ ਨੇ ਆ ਕਰ ਲਿਆ ਉਹ ਕਰ ਲਿਆ। ਨਾ ਲੈ ਤੂੰ ਮੈਂ ਦੱਸਿਆ ਇਤੋਂ ਤੱਕ ਡੋਕੜ ਹਜ਼ਾਰ ਬੰਦਾ ਸੀ ਕੱਚ। ਨਹੀਂ ਹਜ਼ਾਰ ਬੰਦ ਉਹ ਮੇਰੀ ਗੱਲ ਸੁਣ ਹਜ਼ਾਰ ਬੰਦਾ ਹੋਵੇ ਚੱਲ ਸਾਡੇ ਕੋਲ 10000 ਬੰਦਾ ਹੋਊਗਾ ਬੰਦਿਆਂ ਦੀ ਗੱਲ ਨਹੀਂ ਹੈਗੀ। ਮੇਰੀ ਗੱਲ ਸੁ ਤੈਂ ਉਹਨਾਂ ਦੀ ਤੈਂ ਉਹਨਾਂ ਤੇਰੇ ਕੋਲ ਕੋਈ ਪ੍ਰੂਫ ਹੈਗਾ ਵੀ ਅਸੀਂ ਐਡਿਟ ਕਰੀਏ ਠੱਗੀ ਮਾਰੀਏ ਕੋਈ ਕੁਝ ਕੀਤਾ ਉਹ ਉਹ ਕਰ ਦਿਖਾ ਰਹੇ ਨੇ ਉਹ ਵਿੱਚ ਦਿਖਾ ਰਹੇ ਨੇ ਕਾਗਜ਼ ਉਹ ਨਹੀਂ ਫਿਰ ਤੇਰੇ ਤੇਰੇ ਕੋਲ ਤੇਰੇ ਕੋਲ ਕਿਹੜਾ ਥਰਮਾਮੀਟਰ ਹੈ ਤੇਰੇ ਕੋਲ ਕਿਹੜਾ ਜਿਹੜੇ ਬੰਦਿਆਂ ਨੇ ਉਹਨਾਂ ਕੋਲੇ ਪ੍ਰੂਫ ਹੈ ਮੇਰੇ ਕੋਲੇ ਕੀ ਪ੍ਰੂਫ ਹੈ ਤੇਰੇ ਕੋਲ ਕਿਹੜਾ ਥਰਮਾਮੀਟਰ ਹੈ ਵੀ ਤੂੰ ਦੱਸ ਸਕਿਆ ਵੀ ਉਹ ਸੱਚ ਬੋਲਦੇਗੇ ਝੂਠ ਬੋਲਦੇ ਆ ਥਰਮਾਮੀਟਰ ਤੂੰ ਮੈਨੂੰ ਕਹਦਾ ਨਾ ਮੇਰੇ ਕੋਲ ਇਹ ਹਜ਼ਾਰਾਂ ਪੰਜਾਬ ਨੂੰ ਬਰਬਾਦ ਕਰਕੇ ਸੁੱਟਦਾ ਸਾਰਾ ਕੁਝ ਮੇਰੇ ਕੋਲ ਤਾਂ ਇਹ ਪ੍ਰੂਫ ਹੈ ਮੇਰੇ ਕੋਲ ਤਾਂ ਇਹ ਪ੍ਰੂਫ ਆ ਕਿ ਕੋਈ ਪੰਜਾਬ ਦੇ ਵਿੱਚ ਰਹਣ ਨੂੰ ਕਰਨੇ 300 ਕਾਲਜ ਮੰਦੋਗਾ ਚਾਰ ਯੂਨੀਵਰਸਿਟੀਾਂ ਘਾਟੇ ਪ੍ਰੇਫਰ ਕਰਨ ਮੇਰੇ ਕੋਲ ਤਾਂ ਇਹ ਪ੍ਰੂਫ ਹੈ 300 ਕਾਲ ਪ੍ਰੂਫ ਹੈ ਮੇਰੇ ਕੋਲ ਤਾਂ ਮੈਂ ਤੈਨੂੰ ਗੱਲ ਸੁਣ ਗੱਲ ਸੁਣ ਗੱਲ ਸੁਣ ਗੱਲ ਸੁਣ ਮਰਜਾਦਾ ਜੀ ਨਹੀਂ ਗੱਲ ਕਰਦਾ ਸੁਣ ਮੇਰੀ ਗੱਲ ਉਹ ਗੱਲ ਸੁਣ ਗੱਲ ਸੁਣ ਮੇਰੀ ਵੱਡਾ ਵੱਡਾ ਤਾਮਜਾਮ ਐਡ ਤੇ ਲਾ ਰਿਹਾ ਆਪਾਂ ਐਡਾ ਵੱਡਾ ਪ੍ਰੋਮੋਸ਼ਨਾਂ ਤੇ ਲਾ ਰਿਹਾ ਹੈ ਇਹ ਪੈਸਾ 10000 ਰੁਪਏ 20000 ਰੁਪਏ ਦਾ ਕੰਮ ਅਸੀਂ ਕਰਦੇ ਆ ਲਾਉਣਾ 20-20 ਲੱਖ ਦੇ ਫਾਈਲਾਂ ਕੋਈ ਯਾਰ ਚਾਹੇ ਚਾਹੇ ਅ ਚੱਕਰ ਨਹੀਂ ਦੀ ਮੇਰੀ ਗੱਲ ਸੁਣ ਤੂੰ ਇਹ ਡਾਕਟਰਾਂ ਨੂੰ ਕਹਿਣ ਲੱਗ ਜਾ ਵੀ ਵੀਕ ਡਾਕਟਰ 50 ਰੁਪਏ ਚ ਦਵਾਈ ਦਿੰਦਾ ਇੱਕ ਉਹਦੇ ਚ ਉਹ ਇੱਕ ਤੇਰਾ ਉਹ ਇੱਕ ਤੇਰੇ ਤੇ ਜਿਹੜਾ ਚੈਨੀ ਮੇਰੀ ਗੱਲ ਸੁਣਾ ਤੋਂ ਬਾਅਦ ਕਾਲ ਜਾ ਉਹ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਚੈ ਫਿਰ ਹੁਣ ਤੂੰ ਵੀ ਹੁਣ ਤੇਰੇ ਤੇ ਪਰਚੇ ਹੋਈ ਤੇ ਤੂੰ ਵੀ ਵਕੀਲ ਨੂੰ ਕਹਿ ਦਿੰਦਾ ਵੀ ਤੂੰ ਕਰਵਾ ਲਾ ਤਾ ਤੂੰ ਕਰਵਾ ਲਾ ਮੈਂ ਤਾਂ ਕਰਵਾਉਂਗਾ ਕਰਵਾ ਲਾ ਮੈਂ ਤਾਂ ਜੰ ਮੈਂ ਤਾਂ ਕਰਵਾਉਂਗਾ ਉਹ ਪਰਚੇ ਪੁੱਚੇ ਮੇਰੇ ਆਲਾ ਕਰਵਾ ਲਾ ਕਰਵਾ ਲਾ ਗੱਲ ਸੁਣਾ ਤੂੰ ਹੁਣ ਵਕੀਲਾਂ ਨੂੰ ਵੀ ਕਹਿ ਦੇ ਵੀ ਤੂੰ ਤਾਂ ਵੀਕ ਵਕੀਲ 5000 ਲਾਂਦਾ ਤੂੰ 50 ਕਾ ਦਾ ਲੰਨਾ ਤੇ ਡਾਕਟਰਾਂ ਨੂੰ ਕਹਿੰਦੀ ਵੀ ਵੀ ਇੱਕ ਡਾਕਟਰ 50 ਰੁਪਏ ਚ ਦਵਾਈ ਦਿੰਦਾ ਇੱਕ 5000 ਚ ਦਿੰਦਾ ਕਿਉਂ ਦੰਦਾ ਬਈ ਜੀ ਸਾਡੇ ਕੋਲ ਲੈਣ ਕੇ ਆਉਣੇ ਫਿਰ ਇਹ ਬੰਦਿਆਂ ਨੇ ਮੂਹਰੋਂ ਪੱਖ ਰੱਖਿਆ ਬੰਦਿਆਂ ਨੇ ਮੂਹਰੋਂ ਗੱਲ ਕਹੀ ਆ ਕਿ ਨੇ ਐ ਕਰਕੇ ਐ ਗੱਲ ਆ ਫਿਰ ਪੱਖ ਤੂੰ ਸਾਡੇ ਨਾਲ ਵੀ ਗੱਲ ਕਰਦਾ ਨਾ ਸਾਡੇ ਨਾਲ ਗੱਲ ਕਰਕੇ ਸਾਡਾ ਪੱਖ ਸੁਣਦਾ ਵਿੱਚ ਰੱਖਦਾ ਵੀਡੀਓ ਦੇ ਵਿੱਚ ਰੱਖਦਾ ਉਹਨਾਂ ਨੇ ਪੱਖ ਬੁੱਲੋ ਫਿਰ ਕਰਾ ਦੋ ਤਾਂ ਇੱਕ ਇੱਕ ਤੁਸੀਂ ਉਹਦਾ ਪਾਸਪੋਰਟ ਰੱਖੀ ਫਟੋ ਕਿੱਡੀ ਕਵਿਡੀ ਉਹ ਤਾਂ ਸਾਡ ਮੇਰੀ ਗੱਲ ਸੁਣ ਉਹਨਾਂ ਨੇ ਵੀਜ਼ਾ ਲਿਆ ਹੋਇਆ ਐਗਰੀਮੈਂਟ ਸਾਈਨ ਕਰਕੇ ਪਾਸਪੋਰਟ ਕੋਈ ਨਹੀਂ ਰੱਖਿਆ ਹੋਇਆ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਪਹਿਲਾਂ ਮੇਰੀ ਗੱਲ ਸੁਣ ਗੱਲ ਸੁਣ ਮੇਰੀ ਬੂਡ ਦਾ ਕਿੱਡੀ ਕਬੱਡੀ ਗੱਲ ਐਨਾ ਵੱਡਾ ਤੁਸੀਂ ਕੰਮ ਕਰ ਰਹੇ ਹੋ ਆਗ ਦੀ ਕਿਉਂ ਜ਼ਿੰਦਗੀ ਬਰਬਾਦ ਕਰੀ ਜਿੰਨੇ ਹੋ ਅੱਛਾ ਜ਼ਿੰਦਗੀ ਫਰਜ਼ ਕਰੋ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਕੇ ਤੇ ਉਹ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਕੇ ਤੇ ਇੱਕ ਵਾਰ ਸਹੀ ਕੰਮ ਨਹੀਂ ਉਹਦਾ ਕੰਮ ਸਹੀ ਕਰ ਦੋ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਕੇ ਤੇ ਉਹ ਤੋਂ ਕੋਈ ਰੁਪਈਆ ਉਹ ਤੋਂ ਕੋਈ ਰੁਪਈਆ ਲੈ ਤੈ ਸਾਨੂੰ ਠੱਗ ਗਿਆ ਤੈ ਸਾਨੂੰ ਠੱਗ ਗਿਆ ਅੱਜ ਤੱਕ ਪਹੁੰਚ ਗਏ ਉਹ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਅਸੀਂ 15000 ਬੱਚਿਆਂ ਦੀ ਜ਼ਿੰਦਗੀ ਬਣਾਤੀ 15000 ਬੱਚਾ ਬਾਹਰ ਭੇਜਤਾ ਇਹ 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 ਬੰਦੇ ਨੂੰ ਇੱਕ ਦੀ ਦਾ ਨਾਂ ਰੋਲਾ ਇੱਕ ਦੀ ਦਾ ਨਾਂ ਰੋਲਾ ਉਹ ਇਹ ਤੋਂ ਅਸੀਂ ਰੁਪਈਆ ਕਿੱ ਲੈ ਆਵਾ ਤਾਂ ਦਿਖਾ ਦੇ ਸਾਨੂੰ ਯਾਰ ਉਹ ਕਹਿੰਦਾ ਤੂੰ ਮੇਰੇ ਸਾਹਮਣੇ ਸਾਰੇ ਗੱਲਾਂ ਰੱਖ ਕੇ ਗਿਆ ਮੈਂ ਬੁਲਾ ਲੂੰਗਾ ਨੂੰ ਬੁਲ ਕਿੱਥੇ ਬੁਲਾਵਾ ਤੂੰ ਰੁਪਈਆ ਰੁਪਈਆ ਤਾਂ ਤੂੰ ਇਹ ਤੇ ਤੂੰ ਇਹਨੂੰ ਪੁੱਛ ਸਾਨੂੰ ਰੁਪਈਆ ਕਿੱਥੇ ਦੇ ਆ ਵੀਜ਼ਾ ਲੋ ਆਏ ਬਸੀਂ ਪੈਸੇ ਨਾ ਲਈਏ ਨਿਆਣੇ ਨੂੰ ਜ਼ਾਹਿਰ ਦੇ ਦੀ ਆਪਣੇ ਨੂੰ ਕਿਹੜੂ ਰਹਾ ਕਿਹੜੂ ਯਾਰ ਤੇ ਉਹ ਬੰਦੇ ਨੇ ਆਪ ਤੇ ਮੇਰੇ ਕੋਲੇ ਗੱਲ ਰੱਖੀ ਨਾ ਅਸੀਂ ਗੱਲ ਰੱਖੀ ਤਾਂ ਪ੍ਰੂਫ ਵੀ ਕੁਝ ਹੁੰਦਾ ਜੇ ਨਹੀਂ ਗੱਲ ਸਮਝ ਆਉਂਦੀ ਪ੍ਰੂਫ ਵੀ ਕੋਈ ਹੁੰਦਾ ਉਹ ਤੂੰ ਪ੍ਰੂਫ ਤਾਂ ਮੰਗਾਉਂਦਾ ਕੋਈ ਸਾਡਾ ਵੀ ਪੱਖ ਸੁਣਦਾ ਥਾਣੇ 'ਚ ਫੋਨ ਥਾਣੇ 'ਚ ਤੂੰ ਫੋਨ ਕਰਿਆ ਥਾਣੇ ਥਾਣੇ 'ਚ ਅਸੀਂ ਕੰਪਲੇਂਟ ਕਰੀ ਹੋਈ ਐ ਥਾਣੇ 'ਚ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਕਰੀ ਹੋਈ ਉੱਥੇ ਕਦੇ ਨਹੀਂ ਆਉਂਦੇ ਓ ਓ ਯਾਰ ਮੈਂ ਯਾਰ ਸਾਰਾ ਹੀ ਜਾਣਦਾ ਤੇਰਾ ਨੌਕੀਆ ਦੱਸ ਪਹਿਲਾਂ ਮੈਨੂੰ ਉਹ ਤੈਨੂੰ ਨੌ ਤੋਂ ਕੇ ਲੈਣਾ ਸਕਾਈਬਰਡ ਗੱਲ ਕਰਦਾ ਮੈਂ ਗੁਰਿੰਦਰ ਗੱਲ ਕਰਦਾ ਦੱਸ ਸਕਾਈਬਰਡ ਗੱਲ ਕਰਦਾ ਫਿਰ ਕਰਦੇ ਉਹ ਮਸਲਾ ਹੱਲ ਕਰਦੇ ਮੇਰੇ ਨਾਲ ਤੇਰੇ ਨਾਲ ਮਸਲੇ ਦਾ ਤੂੰ ਕੌਣ ਹੁੰਦਾ ਤੂੰ ਤੂੰ ਕਿਹੜੀ ਅਥਾਰਟੀ ਹੈ ਮੈਨੂੰ ਐਂ ਤੇ ਦੱਸ ਦੇ ਤੂੰ ਜੱਜ ਹੈ ਵਕੀਲ ਹੈ ਡੀਐਸਪੀ ਹੈ ਜਿਹੜੀ ਤੂੰ ਅਥਾਰਟੀ ਦੀ ਗੱਲ ਕਰਦਾ ਹਾਂ ਮੈਂ ਅਥਾਰਟੀ ਹੈਗਾ ਪਹਿਲਾਂ ਪਹਿਲਾਂ ਮੈਨੂੰ ਆ ਵੀ ਕਹੇ ਸੀ ਸਰਕਾਰਾਂ ਵੀ ਕਹਿੰਦੀ ਵੀ ਤੂੰ ਕੌਣ ਅਥਾਰਟੀ ਆ ਪਾਨੇ ਬੱਚੇ ਵੀ ਨਹੀਂ ਢਾਈ ਲੱਖ ਦਾ ਘੱਟ ਹੋ ਗਿਆ ਪਾਨੇ ਪਾਨੇ ਤੇਰੀਆਂ ਲੱਤਾਂ ਨੇ ਭਾਰ ਨਹੀਂ ਚੱਲਣਾ ਤੂੰ ਬਕਵਾਸ ਨਾ ਮ ਮਰਵਾਉਣਾ ਮਰਵਾ ਦੇ ਤੂੰ ਮਰਵਾਉਣਾ ਗੋਲੀ ਮਰਵਾ ਦੇ ਮੈਂ ਤੂੰ ਤੇਰੀਆਂ ਲੱਤਾਂ ਭਾਂ ਤੂੰ ਕੋਟ ਚਾਹੀ ਤੇਰੀਆਂ ਲੱਤਾਂ ਨਾ ਭਾਰਨੀ ਚੱਲਣਾ ਹੁਣ ਮੈਂ ਤਾਂ ਕਫਨ ਬਨ ਕੇ ਚੱਲਦਾ ਬਾਈ ਤੂੰ ਮਰਵਾਉਣਾ ਮਰਵਾ ਦੇ ਕਫਨ ਬਨ ਕੇ ਚੱਲਦਾ ਤੇਰੇ ਤੇਰੇ ਵਰਗੇ ਤੇਰੇ ਵਰਗੇ ਲੋਕਾਂ ਕਰਕੇ ਉਹਦੇ ਕੋਈ ਵਪਾਰ ਨਹੀਂ ਕਰਨਾ ਚਾਹੁੰਦਾ ਲੱਤਾਂ ਨੇ ਭਾਰਨ ਦਾ ਦੋ ਕੰਮ ਕਰ ਸਕਦਾ ਤੂੰ ਮਰਵਾ ਸਕਦਾ ਜਾਂ ਪਰਚਾ ਦਰਜ ਕਰਾ ਸਕਦਾ ਦੋਨੇ ਕੰਮ ਕਰਾ ਲੈ ਮੈਂ ਕਾਨੂੰ ਮਰਵਾਉਣਾ ਫਿਰ ਮਰਵਾ ਦੇ ਫਿਰ ਪਰਚਾ ਦਰਜ ਕਰਾ ਲੈ ਹੋਰ ਕੀ ਕਰਦਾ ਗੱਲ ਕੇ ਮਸਲਾ ਹੱਲ ਕਰ ਮਰਵਾਉਣਾ ਮਰਵਾ ਦੇ ਤੂੰ ਤੂੰ ਇਹੀ ਕਿਹੜਾ ਲੱਤਾਂ ਨੇ ਭਾਰਨੀ ਚੱਲਣਾ ਲੱਤਾਂ ਨੇ ਭਾਰਨਾ ਚੱਲ ਆ ਜਨਾਨੀਆਂ ਵਾਂਗੂ ਜਨਾਨੀਆਂ ਵਾਂਗੂ ਤੈਨੂੰ ਐ ਬਕਵਾਸ ਮਾਰਨੀ ਆਉਂਦੀ ਆ ਬਸ ਐ ਚੱਕ ਸਿੱਟਣੀ ਆਉਂਦੀ ਤੈਨੂੰ ਤੈਨੂੰ ਮਾਰਨੀ ਆਉਂਦੀ ਆ ਯਾਰ ਤੈਨੂੰ ਤੈਨੂੰ ਕੀ ਕਰਾ ਦੇਆ ਜਿਹੜਾ ਇਹ ਲਾਇਆ ਤੈਨੂੰ ਚੱਕ ਸਿੱਟਣੀ ਆਉਂਦੀ ਬਸ ਤੂੰ ਤਰਕ ਨਾਲ ਗੱਲ ਕਰ ਤੂੰ ਤਰਕ ਨਾਲ ਗੱਲ ਕਦੇ ਨਹੀਂ ਕਰਦਾ ਤਰਕ ਨਾਲ ਗੱਲ ਕਰ ਉਹ ਦੱਤਾਂ ਭਾਰ ਚੋਂ ਉਹਦਾ ਧਰਿਆ ਹੀ ਕੰਮ ਕਰ ਸਕਦਾ ਉਹ ਤੂੰ ਤਰਕ ਨਾਲ ਗੱਲ ਕਰ ਤਰਕ ਨਾਲ ਕੂ ਤਰਕ ਨਹੀਂ ਗੱਲ ਕਰਨਾ ਯਾਰ ਮੈਂ ਕਿਹਨੇ ਇੱਕ ਬੰਦਾ ਜਵਾਕ ਦਾ ਕੰਮ ਕਰਦੇ ਮੇਰੇ ਨਾਲ ਤੇਰਾ ਕੀ ਰੋਲਾ ਤੂੰ ਦਾ ਕਰਦੇ ਕੰਮ ਫੇਰ ਤੂੰ ਕੋਰਟ ਦੇ ਬਾਹਰ ਬੈਠੇ ਕਰ ਤੂੰ ਉਥੇ ਲੋਕ ਪੰਜ ਪੰਜ ਸਾਲਾਂ ਦੇ ਉਥੇ ਉਹ ਕਰਦੇ ਸਾਰਿਆਂ ਨੇ ਕੋਰਟ ਘਰ ਮੂਹਰੇ ਬਾਹਰ ਬਾਹਰ ਬੈਠਾ ਦੀ ਲੋੜ ਥਾਣੇ ਦੇ ਥਾਣੇ ਕੋਲ ਬੈਠੇ ਕਰ ਉਥੇ ਮੇਜ਼ ਲਾ ਕੇ ਆਪਣਾ ਹਾਂ ਬਹਿ ਜਾ ਕਰਾਂ ਕੋਈ ਨਾ ਉਹ ਵੀ ਟਾਈਮ ਆ ਜੂਗਾ ਆਜੂਗਾ ਟਾਈਮ ਤੇਰਾ ਹਾਂ ਆਜੂਗਾ ਉਹ ਵੀ ਟਾਈਮ ਆਜੂਗਾ ਹਾਂ ਹਾਂ ਆ ਜਾ ਆਇਆ ਪਿਆ ਬਸ ਆਹੋ ਕੋਈ ਨਾ ਕੋਈ ਨਾ ਤੂੰ ਮਰਵਾਉਣਾ ਆ ਇਹਨੂੰ ਆ ਆ ਦੇਖ ਲੈ ਸਾਹਮਣੇ ਕਹਿੰਦਾ ਇਹ ਬੰਦਾ ਉਹ ਤੇਰੇ ਬਾਰੇ ਉਹ ਤੇਰੇ ਤੇਰੇ ਉਹ ਤੇਰੇ ਵਰਗੇ ਉਹ ਮੇਰੀ ਗੱਲ ਸੁਣ ਓਏ ਆਪ ਗੱਲ ਕਹਿਣਾ ਬੜਾ ਨੰਗ ਬੰਦਾ ਉਹ ਗੱਲ ਸੁਣ ਓਏ ਚਾਰ ਕਿੱਲਾਂ ਦਾ ਮਾਲਕ ਹੈ ਤੁਸੀਂ ਅਮੀਰ ਬੰਦੇ ਤੁਸੀਂ ਤੁਸੀਂ 1500 ਕਰੋੜ ਰੁਪਏ ਹੈਗੇ ਆ ਉਹ 1500 ਕਰੋੜ ਨਹੀਂ ਉਹ ਥੋੜਾ ਕਹਿ ਗਿਆ ਤੂੰ ਥੋੜਾ ਕਹਿ ਗਿਆ ਥੋੜਾ ਮੀਰਾਣਾ ਤੇਰੇ ਬਹੁਤ ਲਿੰਕ ਨੇ ਥੋੜਾ ਕਹਿ ਗਿਆ ਤੂੰ ਤਾਂ ਉਹ 1500 ਕਰੋੜ ਨਹੀਂ ਘੱਟ ਕਹਿ ਗਿਆ ਤੂੰ ਮम्मा ਸਾਡੀ ਬੇਇੱਜ਼ਤੀ ਕਰੀ ਜਾਂਦਾ 1500 ਕਰੋੜ ਦੇ ਕੇ ਘੱਟ ਕਰੀ ਜਾਂਦਾ ਮੈਂ ਕਹਿੰਦਾ ਤੂੰ 1000 2000 ਕਰੋੜ ਦਾ ਮਾਲ ਬੋਲ ਹੋਰ ਹੋਰ ਥੋੜਾ ਜਿਹਾ ਹੋਰ ਵੱਧ ਕਹਿ ਮੈਂ ਤਾਂ ਮਤਾਬ ਕਹਿੰਦਾ ਮੈਂ ਤਾਂ ਵੀ ਮੈਂ ਤਾਂ ਸਾਫ਼ ਗੱਲ ਕਹਿਣਾ ਮੈਂ ਤਾਂ ਨੰਗਾ ਜਮਨ ਮੈਨੂੰ ਐਂ ਦੱਸ ਅਸੀਂ ਠੱਗੀਆਂ ਮਾਰੀਆਂ ਕਿਸੇ ਨੂੰ ਠੱਗ ਲਿਆ ਠੱਗੀਆਂ ਮਾਰੋ ਜਵਾਕ ਕਹੀ ਜਾਂਦਾ ਮੂਹਰੇ ਪਰਿਵਾਰ ਕਹੀ ਜਾਂਦਾ ਮੂਹਰੇ ਉਹ ਕਿਸੇ ਤੇ ਕਹਿਣ ਨਾਲੋਂ ਐਂ ਤਾਂ ਮੈਂ ਕਹਿ ਦਿੰਦਾ ਵੀ ਤੈ ਮੇਰੇ ਨਾਲ ਠੱਗੀ ਮਾਰ ਲਈ ਫਿਰ ਸੱਚ ਤਾਂ ਮੈਂ ਤਾਂ ਅਸਮੇਰਾ ਸਬੂਤ ਕਰਾਉਂ ਮੈਂ ਤਾਂ ਤੇਰੇ ਸਬੂਤ ਤੇ ਸਾਹਮਣੇ ਲੈ ਆਉਂ ਉਹਨਾਂ ਨੂੰ ਕਹਿ ਸਬੂਤ ਦੇ ਸਬੂਤ ਕਿੱਥੇ ਉਹਨਾਂ ਕੋਲ ਸਬੂਤ ਤਾਂ ਦਿਖਾ ਦੇ ਸਾਹਮਣੇ ਰੱਖੀ ਜਾਂਦੇ ਉਹ ਸਬੂਤ ਉਹ ਰੱਖੀ ਜਾਂਦੇ ਅਨਪੜਾ ਪੜਤਾ ਲੈ ਉਹਦੇ ਉੱਪਰ ਲਿਖਿਆ ਹੋਇਆ ਕੀ ਐ ਕੀ ਲਿਖਿਆ ਪਿਆ ਸਾਰੀ ਲਾਇਫ ਤਾ ਆਪਣਾ ਸਟਾਈਲ ਬੜਦਾ ਕਹਿੰਦਾ ਹੁਣ ਨਹੀਂ ਹਟਦਾ ਮੈਨੂੰ ਧਮਕੀਆਂ ਦੇਦਾ ਲਾ ਲੈ ਕਰ ਲੈ ਚਲ ਕਰ ਲੈ ਕਰ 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 ਤੂੰ ਜੋ ਕਰਨਾ ਤੂੰ ਕਰਨਾ ਕਰ ਲੂਗਾ ਜਾ ਹਾਂ ਹਾਂ ਬੋਲ ਹੁਣ ਬੋਲ ਲਾ ਲੈ ਹੁਣ ਬੋਲ ਤੂੰ ਸਾਡੇ ਖਿਲਾਫ ਅੱਜ ਵੀ ਤੂੰ ਸਾਡੇ ਖਿਲਾਫ ਵੀਡੀਓ ਪਾਈ ਗੱਲ ਸੁਣ ਉਹ ਮੇਰੀ ਗੱਲ ਸੁਣਾ ਤੂੰ ਕਹਿੰਦਾ ਲੱਤਾ ਭਾਰਨ ਜਾਂਦੇ ਬੋਲ ਤੂੰ ਕੀ ਕਰਵਾਉਣਾ ਹੁਣ ਦੱਸ ਬੋਲ ਕੀ ਕਰਨਾ ਮੈਂ ਕੋਰਟ 'ਚ ਜਾਊਂਗਾ ਤੇਰੇ ਖਿਲਾਫ ਜਾ ਬਗਦਾ ਕੋਰਟ 'ਚ ਤੂੰ ਮਰਵਾਉਣਾ ਵੀ ਤੂੰ ਕਹਿੰਦਾ ਲੱਤਾ ਭਾਰਨ ਜਾਂਦਾ ਇੱਕ ਦੋ ਵੀ ਕਰਦਾ ਸੀ ਉਹ ਵੀ ਕਰਦਾ ਸੀ ਨਾ ਲੱਤਾ ਭਾਰਨ ਚੱਲ ਦੇ ਆਹ ਤੇਰੇ ਵਰਗੇ ਨੇ ਕੋਰਟ 'ਚ ਚੱਲਦੀਆਂ ਨਹੀਂ ਹੁੰਦੀਆਂ ਫੇਰ ਫੇਰ ਤੁਸੀਂ ਕਹਿੰਦੇ ਸਰਕਾਰਾਂ ਧੱਕਾ ਕਰਦੀਆਂ ਜੇਲ੍ਹ ਤਾਂ ਮੈਂ ਜੇਲ੍ਹ ਤਾਂ ਮੈਂ ਦੋ ਵਾਰ ਨਹੀਂ ਕੱਟਿਆ ਆ ਇਹ ਤੋਂ ਪਹਿਲਾਂ ਕੱਟਿਆ ਆ ਉ ਤਾਂ ਜ਼ਿੰਦਗੀ ਉਹ ਤਾਂ ਜ਼ਿੰਦਗੀ ਜੇਲ੍ਹ 'ਚ ਹੀ ਕੱਟਣੀ ਐ ਹਾਂ ਮੈਂ ਕਿਹਾ ਹੋਰ ਕਟਾਲਾ ਯਾਰ ਤੂੰ ਕਟਾਊਂਗਾ ਕਟਾਲਾ ਕੋਈ ਨਾ ਜਿੰਨਾ ਤੂੰ ਕਟਾਲ ਆ ਯੂ ਮਰੀਦਾ ਬੰਦੇ ਵਾਲੀ ਗੱਲ ਕਰਨੇ ਤੂੰ ਬੰਦੇ ਵਾਲੇ ਬੰਦੇ ਨੂੰ ਗੱਲ ਕਰ ਜੇ ਬੰਦਿਆਂ ਨੂੰ ਬੰਦਿਆਂ ਵਾਂਗੂੰ ਹੀ ਕਰ ਰਿਆਂ ਤੈਨੂੰ ਕਿਆ ਪੁੱਛ ਰਿਆ ਮੈਂ ਤੇਰੇ ਕੋਲ ਕੋਈ ਪ੍ਰੂਫ ਹੈਗਾ ਤੂੰ ਠੱਗ ਠੱਗ ਕਰੀ ਜਾਣਾ ਤੇਰੇ ਕੋਲ ਕਿਆ ਪ੍ਰੂਫ ਹੈ ਪ੍ਰੂਫ ਰੱਖਿਆ ਉਹ ਬੰਦੇ ਨੇ ਮੈਂ ਗੋਲ ਹੁਣ ਬੁਲਾ ਲੂੰਗਾ ਉਹਨਾਂ ਨੂੰ ਬੁਲਾਓ ਕੱਲ ਨੂੰ ਗੋਲ ਕੱਲ ਨੂੰ ਬੁਲਾਉਣਾ ਬੋਲ ਬੰਦਿਆਂ ਨੂੰ ਗੋਲ ਕੱਲ ਨੂੰ ਥਾਣੇ ਥਾਣੇ ਚ ਲੈ ਕੇ ਆ ਜਾ ਬੋਲ ਕਿਹੜੇ ਚ ਆਉਣਾ ਮਗਾ ਮੈਂ ਤਾਂ ਜਿਹੜੇ ਮਰਜੀ ਥਾਂ ਕੋਈ ਇੱਥੇ ਆ ਇੱਧਰ ਮੇਰੇ ਆਜ ਇੱਥੇ ਕਿੱਥੇ ਆਉਣਾ ਤੇਰੇ ਕੋਲ ਤੇ ਤੂੰ ਕੋਈ ਅਥਾਰਟੀ ਆਂ ਸੀ ਤੇਰੇ ਕੋਲ ਕੀ ਕਰਨ ਆਉਣਾ ਕੋਈ ਥੌਟੀਆ ਮੈਂ ਕਹਿੰਦਾ ਯਾਰ ਠੱਗੀ ਮਾਰੀ ਉਹਦਾ ਬੰਦਾ ਕਹਿੰਦਾ ਵੀ ਮੈਂ ਦੋ ਮੇਰੇ ਮੂਰੇ ਜੇ ਅਥਾਰਟੀ ਮੇਰੇ ਕੋਲ ਤਾਂ ਹੀ ਲੋਕ ਆਉਂਦੇ ਨੇ ਫਿਰ ਸਰਕਾਰ ਕੋਲ ਜਾਓ ਨਾ ਅਥਾਰਟੀ ਕੋਲ ਜਾਓ ਕਿਸੇ ਕੋਲ ਸਰਕਾਰਾਂ ਦਾ ਸਰਕਾਰਾਂ ਦਾ ਸਾਰੀਆਂ ਮੇਰੀਆਂ ਹੋਈਆਂ ਨੇ ਯਾਰ ਸਰਕਾਰਾਂ ਨੇ ਕੰਮ ਕੀਤਾ ਉਹਨਾਂ ਦਾ ਮੈਨੂੰ ਤਾਂ ਕੰਮ ਕਰਨਾ ਪੈਂਦਾ ਏ ਤੂੰ ਇਕੱਲੇ ਹੀ ਸੱਚਾ ਏ ਬਸ ਤੂੰ ਸੱਚੀ ਵਾਲੀ ਗੱਲ ਨਹੀਂ ਮੇਰੀ ਗੱਲ ਨਾਲ ਇਕੱਲੇ ਦੀ ਗੱਲ ਕਰਦਾ ਤੂੰ ਮੇਰੀ ਗੱਲ ਥੋੜਾ ਇਕੱਲੇ ਦੀ ਗੱਲ ਕਰਨਾ ਆ ਗੱਲਾਂ ਪਹਿਲਾਂ ਵੀ ਮੈਨੂੰ ਸਰਕਾਰਾਂ ਵੀ ਕਹਿੰਦੇ ਸੀਗੇ ਇਹਦੇ ਬੰਦੇ ਤੇਰੇ ਵਰਗੇ ਲੀਡਰ ਵੀ ਕਹਿੰਦੇ ਸੀਗੇ ਵੀ ਤੂੰ ਪਹਿਲਾਂ ਫਟਾ ਜਦੋਂ ਇੱਥੇ ਪਤਾ ਲੱਗਿਆ ਨਾ ਸੜਕਾਂ ਜਾਵੋਗੇ ਜਦੋਂ ਪਤਾ ਲੱਗਿਆ ਸੀ ਲੈ ਤੂੰ ਕਰ ਲੈ ਸੜਕਾਂ ਜਾ ਮੈਂ ਕਿਹ ਰੋਜ਼ ਕਰ ਲੈ ਕਰਾ ਬੰਦੇ ਪਰ ਕੇ ਪਜੇ 50 ਬੰਦੇ ਇਕੱਠੇ ਹੁੰਦੇ ਚਲੋ ਦੱਸ ਦੇ ਫਿਰ ਕਿੰਨੇ ਹੁੰਨੇ ਇਕੱਠੇ ਕਲਦੀਪ ਸਰਪੰਚ ਬੁਲਾ ਆ ਕਲਦੀਪ ਸਰਪੰਚ ਨੂੰ ਬੁਲਾ ਮੇਰੇ ਕੋਲ ਪਾਸਪੋਰਟ ਤਾਂ ਰੱਖਿਆ ਸੀਗਾ ਤੂੰ ਥੋੜਾ ਤੇਰੇ ਸਕਾਈ ਵੱੜ ਤੋਂ ਮੈਂ ਵਾਪਸ ਕਰਵਾਇਆ ਆ ਕਲਦੀਪ ਸਰਪੰਚ ਤੂੰ ਜਿੰਨੇ ਜਿੰਨੇ ਜਿਹੜਾ ਪਾਸਪੋਰਟ ਸੀ ਇੱਕ ਕਿ ਮੈਂ ਫੋਨ ਤੇ ਵਾਪਸ ਕਰਾ ਕੁੜੀ ਨੂੰ ਦੱਸ ਉਹ ਹੁਣ ਤਾਂ ਹੁਣ ਤਾਂ ਤੂੰ ਜੋ ਮਰਜੀ ਬਕਵਾਸ ਮਾਰੀਏ ਤੇਰੇ ਕੋਲ ਤੇਰੇ ਕੋਲ ਕਿਹੜਾ ਪ੍ਰੂਫ ਹੈ ਮੈਂ ਮੈਂ ਤੈਨੂੰ ਪ੍ਰੂਫ ਦੰਨਾ ਮੈਂ ਪ੍ਰੂਫ ਕਉਣਾ ਮੈਂ ਪਾਉਣਾ ਪ੍ਰੂਫ ਕਿਥੋਂ ਦਾ ਕਿਥੋਂ ਦਾ ਦਫ਼ਤਰ ਜੀ ਇਹਨਾਂ ਦਾ ਮਾਜੀ ਦਾ ਦਫ਼ਤਰ ਜੀ ਨਾ ਉਹ ਕੁੜੀ ਨੇ ਪਾਸਪੋਰਟ ਕਿਹਦੇ ਕਾਰਨ ਤੇ ਵਾਪਸ ਕਰਾਇਆ ਤੇਰੇ ਕੰਦੇ ਪਗਮਾ ਪਹਿਲਾਂ ਮੋੜ ਨਹੀਂ ਰਹੀ ਪਾ ਹਾਂ ਪਾਸਪੋਰਟ ਨਹੀਂ ਮੋੜ ਰਹੀ ਨਹੀਂ ਨਹੀਂ ਮੇਰੇ ਦੋ ਦਿਨਾਂ ਮੈਂ ਫੋਨ ਲਾਇਆ ਦੂਜੇ ਦਿਨ ਨਿਕਰੇ ਆ ਪਿਆ ਬਾਈ ਪਾਸਪੋਰਟ ਮੈਨੂੰ ਐਂ ਦੱਸ ਫੇ ਅੱਛਾ ਕਾਪੜਾ ਕਰੀਏ ਮੇਰੀ ਗੱਲ ਸੁਣ ਪਾਸਪੋਰਟ ਇੱਕ ਬੰਦਾ ਆ ਕੇ ਦੇ ਗਿਆ ਸਾਤੋਂ ਵੀਜ਼ਾ ਲਵਾ ਲਿਆ ਦੂਏ ਦੂਏ ਦਿਨ ਦੂਏ ਦਿਨ ਤੁਸੀਂ ਕਹੋ ਵੀ ਸਾਨੂੰ ਵਾਪਸ ਕਰ ਦਿਓ ਧਿਆਨ ਨਾਲ ਜਿਹੜੇ ਰਾਹਤੇ ਚੱਲਣਾ ਹੋਇਆ ਪਿਆਰ ਨਾਲ ਬੈਠ ਕੇ ਗੱਲ ਕਰਨੀ ਪਿਆਰ ਨਾਲ ਗੱਲ ਕਰਨੀ ਕੋਡ ਕਜਰੀ ਵਾਲੇ ਕਹਿੰਦੇ ਪੈਂ ਤਾਂ ਸ਼ੁਰੂਆਤ ਕਰੀਏ ਸ਼ੁਰੂਆਤ ਕਰੀਏ ਇਹਦਾ ਐਂਡ ਅਸੀਂ ਕਰਾਂਗੇ ਸ਼ੁਰੂਆਤ ਤੈਂ ਕਰੀਏ ਐਂਡ ਅਸੀਂ ਕਰਾਂਗੇ